ਮਮ ਅਪਰਾਧੀ ਸਦਪੂਰ ਤੇ ਤੁਮ ਬਖਸ਼ਨ ਹਾਰੇ ਮਾਨ ਕਰੂ ਤੋ ਦੂਪਰੇ ਮੇਰੇ ਪੀਤਮ ਪਿਆਰੇ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਸਾਇ 6ਵੇਂ ਗੁਰੂ ਸਾਹਿਬ ਵੱਲੋਂ ਬਸਾਇ ਅਕਾਲ ਤਖਤ ਸਾਹਿਬ ਵੱਲੋਂ ਜੋ ਫਰਮਾਨ ਹੋਇਆ ਸੀ ਜੋ ਹੁਕਮ ਹੋਇਆ ਸੀ ਉਸ ਨੂੰ ਇਨ ਬਿਨ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਗੁਰੂ ਸਾਹਿਬ ਆਪ ਸੀਸ ਜੁਤੇ ਹੱਥ ਰਖਵਾ ਕੇ ਜਿਹੜੇ ਇਹ ਹੁਕਮ ਦੀ ਪਾਲਣਾ ਕਰਾ ਰਹੇ ਆ ਉਸੇ ਤਹਿਤ ਅੱਜ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਨ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਨ ਸਾਹਿਬ ਜਿੱਥੇ ਉਹਨਾਂ ਦੇ ਸੀਸਾਂ ਦਾ ਸੰਸਕਾਰ ਹੋਇਆ ਸੀ ਉਸ ਸਥਾਨ ਦੇ ਉੱਤੇ ਜੋੜਿਆਂ ਦੀ ਸੇਵਾ ਕੀਤੀ ਹੈ ਅ ਅਰਦਾਸ ਕੀਤੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਗੁਰੂ ਸਾਹਿਬ ਕਿਰਪਾ ਨੇ ਬਹੁਤ ਕਿਰਪਾ ਕਰਕੇ ਸੇਵਾ ਕਰਾਈ ਆ ਆਪ ਸਭ ਆਏ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਭਾਈ ਗੁਰਜੀਤ ਕਾਲਸਾ ਭਾਈ ਗੁਰਜੀਤ ਕਿਰਪਾ ਕਿਤੇ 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 ਮੁਕੰਮਲ ਹੋ ਗਈ ਨਾ ਇਹ ਮੈਂ ਜਿਵੇਂ ਜਿਵੇਂ ਜੋ ਫਰਮਾਨ ਹੋਇਆ ਸੀ ਗੁਰੂ ਸਾਹਿਬ ਦੀ ਅਸੀਸ ਸਤਕਾ ਗੁਰੂ ਸਾਹਿਬ ਦੇ ਦੀ ਅਸੀਸ ਸਤਕਾ ਇਨ ਬਿੰਦੋ ਸੀ ਫਰਵਾਨ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆ ਸਭ ਤੋਂ ਪਹਿਲਾਂ ਜੋ ਨਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ ਗੁਰੂਕੇ ਮਹਿਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਉੱਥੇ ਚੱਲ ਕੇ ਜਾ ਕੇ ਉੱਥੇ ਨਤਮਸਤਕ ਹੋਏ ਉਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਭਾਈਵੱਲਾ ਸਾਹਿਬ ਉੱਥੇ ਨਤਮਸਤਕ ਹੋਏ ਚੱਲ ਕੇ ਜਾ ਕੇ 100 ਮੀਟਰ ਕਿਐਸੀ ਕੋਸ਼ਿਸ਼ ਕੀਤੀ ਕਿ ਉਸ ਤੋਂ ਕਾਫੀ ਵੱਧ ਹੋਵੇ ਤੀਜਾ ਸਥਾਨ ਜਿੱਥੇ ਜਿਸ ਦਾ ਜ ਆਪਾਂ ਪਰ ਵੀ ਮਨਾ ਰਿਆ ਰਖਰ ਪੁੰਨਿਆਂ ਦਾ ਆ ਪਾਬਾ ਕਾਲਾ ਸਾਹਿਬ ਉੱਥੇ ਜਾ ਕੇ ਚਲ ਕੇ ਨਮਸਟਕ ਹੋਏ ਉਸ ਤੋਂ ਬਾਅਦ ਉਸ ਤੋਂ ਪਰંત ਜੋ ਹੁਕਮ ਸੀ ਜਿਵੇਂ ਅਕਾਲ ਤਖਤ ਸਾਹਿਬ ਦਾ ਕਿ ਗੁਰਦੁਆਰਾ ਸੀਸਗੰਨ ਸਾਹਿਬ ਦਿੱਲੀ ਜੋ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਆਸਥਾਨ ਹੈ ਜੋ ਪਾਈ ਮਤੀ ਦਾਸ ਜੀ ਪਾਈ ਸਤੀ ਦਾਸ ਜੀ ਭਾਈ ਬਿਆਲਾ ਜੀ ਦਾ ਸ਼ਹੀਦੀ ਆਸਥਾਨ ਹੈ ਉੱਥੇ ਨਤਮਸਟਕ ਪਰੰਤ ਵਾਨ ਅੱਜ ਤੇ ਗੁਰਦੁਆਰਾ ਸੀਸਗੰਨ ਸਾਹਿਬ ਛੇਰਨਾਨਪੁਰ ਸਾਹਿਬ ਤੇ ਕੱਲ ਫਿਰ ਤੇ ਸੇਵਾ ਕਰਾਂਗੇ